ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਹਾਂ ਜੀ ਬਹੁਤ ਹੀ ਇੰਟਰਸਟਿੰਗ ਵੀਡੀਓ। ਪਹਿਲਾਂ ਤਾਂ thank you so ਮੱਚ ਆਪਣੀ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ, ਤੇ ਤੁਹਾਡੇ ਪਿਆਰ ਤੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਹਾਂਜੀ, ਆਪਾਂ ਇੱਕ ਵੀਡੀਓ ਪਾਈ ਸੀਗੀ ਜਿਹਦੇ ਵਿੱਚ ਮੈਂ ਬੈਕ ਗਲੇ ਦੇ ਉੱਪਰ ਵੀ ਇੱਕ ਕਾਟ ਜਿਹੜੀ ਦੱਸੀ ਸੀਗੀ ਬੈਕ ਮੋਢੇ ਦੇ ਉੱਪਰ। ਤੇ ਇਸ ਤਰੀਕੇ ਨਾਲ ਜਿਹੜਾ ਹੈਗਾ ਆਪਾਂ ਨਾਰਮਲ ਜਿਹੜੀ ਫਰੰਟ ਪੀਸ ਦੀ ਜਿਹੜੀ ਕਾਟ ਪਾਉਣੇ ਆ ਤੇ ਗਲਾ ਜਿਹੜਾ ਹੈਗਾ ਲਗਭਗ ਡਬਲ ਫੋਲਡ ਦੇ ਵਿੱਚ 3 ਇੰਚ ਹੁੰਦਾ। ਤੇ ਜਿਹੜਾ ਹੈਗਾ ਮੈਂ ਬੈਕ ਪਾਰਟ ਦੇ ਉੱਤੇ ਨਾ ਇਸ ਤਰੀਕੇ ਨਾਲ armhole ਦੇ ਉੱਪਰ ਜਿਹੜੀ ਹੈਗੀ ਹੈ, ਜੇ 5 ਇੰਚ ਤੋਂ ਮਤਲਬ ਕਿ ਜ਼ਿਆਦਾ ਆਪਾਂ ਗਲਾ ਰੱਖ ਰਹੇ ਹਾਂ ਤਾਂ ਇਸ ਤਰੀਕੇ ਨਾਲ ਮੈਂ ਇੱਕ ਕਾਟ ਦੱਸੀ ਸੀ, ਠੀਕ ਹੈ ਜੀ। ਤੇ ਉਹ ਇੱਕ ਵੀਵਰਸ ਦਾ ਆਪਣੇ ਆਇਆ ਸੀਗਾ ਮੈਸੇਜ, ਤੇ ਉਹਨਾਂ ਨੂੰ ਜਿਹੜਾ ਹੈਗਾ ਕਿ ਜਿਹੜਾ ਹੈ ਮੋਢੇ ਦੇ ਉੱਪਰ ਕਿੰਨਾ ਜਿਹੜਾ ਹੈਗਾ ਆਪਾਂ ਫਰੰਟ ਦਾ ਤੇ ਬੈਕ ਦਾ ਮੋਢੇ ਦਾ ਵੀ ਉਹਨਾਂ ਨੂੰ ਇਹ ਡਾਊਟ ਹੋ ਗਿਆ ਸੀਗਾ ਕਿ ਸ਼ਾਇਦ ਜਿਹੜਾ ਹੈਗਾ ਫਰੰਟ ਮੋਢਾ ਜ਼ਿਆਦਾ ਰਹਿ ਜਾਊਗਾ ਤੇ ਬੈਕ ਵਾਲਾ ਜਿਹੜਾ ਮੋਢਾ ਘੱਟ ਰਹਿ ਜਾਊਗਾ ਕਾਟ ਪਾਉਣ ਕਰਕੇ। ਸੋ ਇੱਥੇ ਧਿਆਨ ਦੇਣ ਵਾਲੀ ਗੱਲ ਇਹ ਹੈਗੀ ਹੈ ਕਿ ਜਿਹੜਾ ਆਪਾਂ ਬੈਕ ਵਾਲਾ ਗਲਾ ਬਣਾਇਆ ਉਹਦਾ ਉੱਪਰ ਜਿਹੜਾ ਡਬਲ ਫੋਲਡ ਦੇ ਵਿੱਚ 2 ਇੰਚ ਲਿਆ ਸੀ। ਤੁਸੀਂ ਪੀਸ ਦੇ ਉੱਪਰ ਸਮਝੋ ਕਿ ਕਾਟ ਜਿਹੜੀ ਹੈਗੀ ਕੁਛ ਇਸ ਤਰੀਕੇ ਨਾਲ ਆਈ ਸੀ। ਤੁਸੀਂ ਦੇਖ ਪਾ ਰਹੇ ਹੋਵੋਗੇ ਕਿ ਜਿਹੜਾ ਫਰੰਟ ਪੀਸ ਹੈ ਤੇ ਉਹਦੇ ਤੋਂ ਜਿਹੜਾ ਬੈਕ ਪੀਸ ਜਿਹੜਾ ਨੀਚੇ ਦਿਖ ਰਿਹਾ ਉਹ ਅੱਧਾ ਇੰਚ ਪਿੱਛੇ ਹਟ ਕੇ ਹੈ, ਠੀਕ ਹੈ ਜੀ। ਇਹ ਉਹੀ ਕਾਟ ਹੈ ਜਿਹੜੀ ਕਿ ਮੈਂ ਪਾਈ ਹੋਈ ਹੈ। ਤੇ ਹੁਣ ਇੱਥੇ ਸਮਝਣ ਵਾਲੀ ਗੱਲ ਇਹ ਹੈਗੀ ਹੈ ਕਿ ਆਪਾਂ ਜਿਹੜੇ ਮੋਢੇ ਹੈਗੇ ਆ ਇਹਨਾਂ ਨੂੰ ਆਪਾਂ ਕਿਵੇਂ ਜੁਆਇੰਟ ਕਰਨਾ ਤੇ ਜਿਹੜਾ ਮਾਰਜਨ ਹੈਗਾ ਉਹ ਆਪਾਂ ਕਿਹੜੀ ਸਾਈਡ ਤੋਂ ਜਿਹੜਾ ਹੈਗਾ ਆਪਾਂ ਜਿਹੜਾ ਬਾਹਰਲੀ ਸਾਈਡ ਤੋਂ ਕਾਟ ਦਿੱਤੀ ਤੇ ਮਾਰਜਨ ਆਪਾਂ ਕਿੱਥੋਂ ਪਲੱਸ ਕਰਨਾ, ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਕਰਕੇ ਜਿਹੜੇ ਹੈਗੇ ਆ ਮੋਢੇ ਤੁਸੀਂ ਦੋਨੋਂ ਬਰਾਬਰ ਕਰ ਲੈਣੇ ਆ, ਫਰੰਟ ਪੀਸ ਤੇ ਬੈਕ ਪੀਸ ਮੋਢੇ ਦੋਨੋਂ ਬਰਾਬਰ ਹੋ ਜਾਣਗੇ ਜੀ। ਜਿਹੜਾ ਹੈਗਾ ਬੈਕ ਪੀਸ ਦਾ ਜਿਹੜਾ ਆਪਾਂ ਗਲਾ ਕੱਟਿਆ ਸੀ ਉੱਪਰੋਂ ਜਿਹੜੀ ਹੈਗੀ ਲਗਭਗ ਉਹਦੀ ਡਬਲ ਫੋਲਡ ਦੇ ਵਿੱਚ ਚੜਾਈ ਸੀ ਜਿਹੜੀ 2 ਇੰਚ ਸੀਗੀ ਤੇ ਟੋਟਲ 4 ਇੰਚ। ਤੇ ਜਿਹੜਾ ਫਰੰਟ ਗਲਾ ਹੈਗਾ ਉਹ ਲਗਭਗ ਆਪਣੇ ਕੋਲੇ 5.75 ਇੰਚ ਦਾ ਜਿਹੜਾ ਗਲਾ ਆਪਾਂ ਰੈਡੀ ਜਿਹੜਾ ਲਾਉਣਾ ਹੈਗਾ ਨਾਰਮਲ ਜਿਵੇਂ ਆਪਾਂ ਲਾਉਣੇ ਆ, ਠੀਕ ਹੈ ਜੀ। ਜਿਹੜਾ ਆਪਾਂ ਬੈਕ ਪੀਸ ਦੇ ਉੱਪਰ ਜਿਹੜਾ ਮਾਰਜਨ ਜਿਹੜਾ ਬਾਹਰਲੀ ਸਾਈਡ ਤੋਂ ਉਤਾਰਿਆ ਉਹ ਆਪਾਂ ਬੈਕ ਪੀਸ ਦੇ ਗਲੇ ਵਾਲੀ ਸਾਈਡ ਤੋਂ ਮਾਰਜਨ ਪਲੱਸ ਕਰ ਲੈਣਾ, ਠੀਕ ਹੈ ਜੀ। ਤੇ ਜੇ ਤੁਹਾਨੂੰ ਹਜੇ ਵੀ ਸਮਝ ਨਹੀਂ ਲੱਗੀ ਤਾਂ ਮੈਂ ਤੁਹਾਨੂੰ ਇਹ ਕਰਕੇ ਦਿਖਾ ਦਿੰਨੀ ਆ। ਇਸ ਤਰੀਕੇ ਨਾਲ ਜਿਹੜਾ ਹੈਗਾ ਆਪਾਂ ਜਿਹੜਾ ਅੱਧਾ ਇੰਚ ਮਾਰਜਨ ਆਪਾਂ ਬਾਹਰੋਂ ਕੱਟਿਆ, ਇਸ ਤਰੀਕੇ ਨਾਲ ਆਪਾਂ ਅੰਦਰਲੀ ਸਾਈਡ ਤੋਂ ਪਲੱਸ ਕਰਾਂਗੇ। ਗਲੇ ਦਾ ਜਿਹੜਾ ਹੈਗਾ ਜਿਹੜਾ ਰਹਿ ਗਿਆ 2 ਇੰਚ, ਤੁਸੀਂ ਦੇਖ ਪਾ ਰਹੇ ਹੋਵੋਗੇ। ਇਸ ਤਰੀਕੇ ਨਾਲ ਜਿਹੜਾ ਹੈਗਾ ਆਪਾਂ ਇਸ ਤਰੀਕੇ ਨਾਲ ਇਹਨੂੰ ਆਪਾਂ ਜੋੜ ਦੇਵਾਂਗੇ। ਤੇ ਜਿਹੜਾ ਹੈਗਾ ਇੱਧਰਲੀ ਸਾਈਡ ਤੇ ਫਰੰਟ ਪੀਸ ਹੈ ਜਿਹੜਾ ਉਹਦਾ ਗਲਾ ਜਿਹੜਾ ਸੇਮ ਓਨਾ ਹੀ ਰਹੂਗਾ ਜਿੰਨਾ ਤੁਸੀਂ ਰੱਖਦੇ ਹੋ। ਸਿਰਫ ਤੁਹਾਡੇ ਬੈਕ ਗਲੇ ਦੇ ਵਿੱਚੋਂ ਥੋੜੀ ਜਿਹੀ ਜਿਹੜੀ ਹੈਗੀ ਆ, ਜੇ ਤੁਸੀਂ ਅੱਗੇ ਵਾਲਾ ਗਲਾ ਜਿਹੜਾ 6 ਇੰਚ ਰੱਖ ਰਹੇ ਹੋ ਤਾਂ ਪਿੱਛੇ ਵਾਲਾ 4 ਹੋਊਗਾ, ਠੀਕ ਹੈ ਜੀ। ਗਲਾ ਜਿਹੜਾ ਹੈਗਾ ਆਪਾਂ ਨਾਰਮਲ ਜਿਵੇਂ ਆਪਾਂ ਪੀਸ ਰੈਡੀ ਕਰਦੇ ਹਾਂ, ਮੈਂ ਪੀਸ ਰੈਡੀ ਕਰ ਲਿਆ ਦੋਨੋਂ। ਤੇ ਮੈਂ ਤੁਹਾਨੂੰ ਇਹ ਜਿਹੜੇ ਸਟਿਚ ਕਰਕੇ ਮੋਢੇ ਦਿਖਾਉਣੀ ਆ ਕਿ ਇਹਦੇ ਵਿੱਚ ਜਿਹੜਾ ਹੈਗਾ ਮੋਢਿਆਂ ਦੀ ਚੌੜਾਈ ਹੈ ਜਿਹੜੀ, ਇਹ ਸੇਮ ਰਹੂਗੀ, ਠੀਕ ਹੈ ਜੀ। ਸਮਝਣ ਵਾਲੀ ਗੱਲ ਸਿਰਫ ਇੰਨੀ ਹੈ ਕਿ ਜਿਹੜਾ ਫਰੰਟ ਗਲੇ ਦਾ ਮਾਰਜਨ ਹੈਗਾ ਉਹ 6 ਇੰਚ ਹੈ, ਸੈਂਟਰ ਗੈਪ ਹੈ ਜਿਹੜਾ, ਤੇ ਉਹ ਬੈਕ ਗਲੇ ਦਾ ਜਿਹੜਾ ਉਹ ਸਿਰਫ 4 ਇੰਚ ਹੈ, ਠੀਕ ਹੈ ਜੀ। ਜਦੋਂ ਆਪਾਂ ਸੂਟ ਨੂੰ ਪਹਿਨਾਂਗੇ ਤਾਂ ਬੈਕ ਵਾਲਾ ਗਲਾ ਡੀਪ ਹੋਣ ਦੀ ਵਜ੍ਹਾ ਨਾਲ ਉਹ ਆਪਣੇ ਬੈਕ ਤੇ ਜਿਹੜਾ ਫੈਲ ਜੂਗਾ, ਫਿਟਿੰਗ ਹੈ ਜਿਹੜੀ ਉਹ ਬਿਲਕੁਲ ਪਰਫੈਕਟ ਆਊਗੀ। ਜੇ ਮੇਰੇ ਦੱਸਣ ਦਾ ਤਰੀਕਾ ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰੋ ਜੀ। ਜੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰੋ। Thank you.